ਔਰ ਨਾਲ ਨਾਲ ਫੈਕਟਰੀਆਂ ਨੂੰ ਪਹਿਲਾਂ ਦੱਸਤਾ, ਸਾਡਾ ਪਾਣੀ, ਸਾਡੀ ਹਵਾ ਤੇ ਸਾਡੀ ਧਰਤੀ ਖਰਾਬ ਨਹੀਂ। ਦੂਜੇ ਪਾਸਿਓਂ ਘਟਾ ਦਾਂਗੇ ਟੈਕਸ, ਪਰ ਵਾਤਾਵਰਨ ਖਰਾਬ ਦੂਸ਼ਿਤ ਕਰਨ ਵਾਸਤੇ ਨਹੀਂ ਅਸੀਂ ਤੁਹਾਨੂੰ ਇੱਥੇ ਬੁਲਾਉਂਦੇ। ਜਦੋਂ ਮੇਰੇ ਹੱਥ 'ਚ ਕੁਝ ਹੁੰਦਾ, ਮੈਂ ਉਦੋਂ ਫੈਸਲਾ ਲੈ ਲੈਂਦਾ। ਜੇ ਮੈਂ ਵੈਸੇ ਹੀ ਤੱਤ ਪੜੱਤੀ ਫੈਸਲਾ ਲੈਣਾ, ਬਾਅਦ ਚੋਂ ਕੋਰਟ ਜਾ ਵੜਨ, ਕੋਰਟ ਕਹਦੇ ਵੀ ਇਹ ਕਿਵੇਂ ਕਰਤਾ, ਫਿਰ ਮੈਂ ਕੀ ਕਰਾਂਗਾ? ਸੋ ਥੋੜਾ ਜਿਹਾ ਕਈ ਵਾਰੀ ਕਈ ਫੈਸਲੇ ਲੈਣ ਨੂੰ ਟਾਈਮ ਲੱਗ ਜਾਂਦਾ, ਥੋੜਾ ਜਿਹਾ ਸਬਰ ਰੱਖਿਓ। ਨੌਵੀਂ ਤੋਂ ਲਵਾਂਗੇ ਬੱਚੇ, ਅੱਠਵੀਂ ਤੱਕ ਬੱਚੇ ਦਾ ਪਤਾ ਲੱਗ ਜਾਂਦਾ ਕਿਹੜੇ ਪਾਸੇ ਨੂੰ ਜਾਂਦਾ। ਜੇ ਖੇਡਾਂ ਵਾਲੇ ਪਾਸੇ ਨੂੰ ਜਾਂਦਾ, ਉਹਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾਵਾਂਗੇ, ਕੋਚ ਦੇਵਾਂਗੇ। ਜੇ ਮੈਥ ਵਾਲੇ ਪਾਸੇ ਜਾਂਦਾ, ਉਹਨੂੰ ਮੈਥ ਵਾਲੇ ਪਾਸੇ ਜਾਊਗਾ। ਜੇ ਹਿਸਟਰੀ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਰਿਹਾ ਹੈ, ਉਹਨੂੰ ਹਿਸਟਰੀ ਵਾਲੇ ਪਾਸੇ ਲੈ ਕੇ ਜਾਵਾਂਗੇ। ਜੇ ਡਾਕਟਰੀ ਵਾਲੇ ਪਾਸੇ ਜਾਣਾ ਚਾਹੁੰਦਾ ਡਾਕਟਰੀ, ਜੇ ਇੰਜੀਨੀਅਰ ਵਾਲੇ ਪਾਸੇ ਜਾਣਾ ਚਾਹੁੰਦਾ ਇੰਜੀਨੀਅਰ। ਅੱਜ ਇਸ ਮੌਕੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸੇ ਸਕੂਲ ਨੂੰ, ਜਿਹੜਾ ਕੁੜੀਆਂ ਦਾ ਸਕੂਲ ਹੈ, ਵੀਹ ਲੱਖ ਰੁਪਏ ਐਮਪੀ ਲੈਡ ਬਿੱਲ ਦਿੱਤਾ ਸੀ, ਪਰ ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਨਰਸਿੰਗ ਕਾਲਜ ਬਣਾ ਦਿੱਤਾ ਜਾਵੇ, ਤਾਂ ਮੈਂ ਐਲਾਨ ਕਰਦਾ, ਬੇਨੂ ਜੀ ਬੈਠੇ ਹੋਣਗੇ, ਬੇਨੂ ਜੀ ਬੈਠੇ ਹੋਣਗੇ, ਬੁਲਾ ਲੈ ਅਫਸਰ ਨਾਲ ਲੈ ਕੇ ਆਉਣਾ ਮੈਂ। ਨਰਸਿੰਗ ਸਕੂਲ ਬਣੂਗਾ, ਆਲੇ ਦੁਆਲੇ ਤੋਂ ਵੀ ਕੁੜੀਆਂ ਪੜ੍ਹਨ ਆਉਣਗੀਆਂ, ਨਰਸਿੰਗ ਕਰਨਗੀਆਂ। ਸਾਨੂੰ ਅਸੀਂ ਹਸਪਤਾਲ ਬਣਾਵਾਂਗੇ, ਇੱਥੇ ਨਰਸਿੰਗ ਪੜ੍ਹਦੀਆਂ ਕੁੜੀਆਂ ਸਾਨੂੰ ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ, ਅਸੀਂ ਤਾਂ ਕੁੰਡੇ ਖੜਕਾ ਖੜਕਾ ਲੈ ਕੇ ਆਵਾਂਗੇ। ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਹੈ, ਉਹ ਚ ਹੁਣ ਕਿਹਨੂੰ ਰੱਖ ਲਈਏ? ਹੁਣ ਖੋਲ ਰਹੇ ਹਾਂ ਸਕੂਲਾਂ ਨੂੰ ਵੀ ਖੋਲ ਰਹੇ ਹਾਂ, ਵਧੀਆ ਸਕੂਲ ਬਣਾ ਰਹੇ ਹਾਂ, ਵਧੀਆ ਹਸਪਤਾਲ ਬਣਾ ਰਹੇ ਹਾਂ, ਤਾਂ ਸਾਨੂੰ ਡਾਕਟਰ ਚਾਹੀਦੇ ਆ, ਮਾਸਟਰ ਚਾਹੀਦੇ ਆ, ਕਲਰਕ ਚਾਹੀਦੇ ਆ, ਚੌਕੀਦਾਰ ਚਾਹੀਦੇ ਆ, ਪੀਐਨ ਚਾਹੀਦੇ ਆ, ਸਾਰੇ ਚਾਹੀਦੇ ਆ। ਇਹ ਤੋਂ ਪਹਿਲਾਂ ਕੀਤਾ ਕੀ ਇਹਨਾਂ ਨੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਨਾਲੇ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਕੋਈ ਸਕੂਲ ਬਣਾਇਆ ਹੋਵੇ ਮੈਂ ਮੰਨ ਲਾਂ ਖਜ਼ਾਨਾ ਖਾਲੀ ਹੈ, ਕੋਈ ਯੂਨੀਵਰਸਿਟੀ ਬਣਾਈ ਹੋਵੇ ਮੰਨ ਲਾਂ ਖਜ਼ਾਨਾ ਖਾਲੀ ਹੈ, ਕੋਈ ਸੜਕ ਬਣਾਈ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ, ਕਿਸੇ ਨੂੰ ਨੌਕਰੀ ਦਿੱਤੀ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ, ਕੋਈ ਕਾਲਜ ਬਣਾਇਆ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ। ਖਜ਼ਾਨਾ ਪਤਾ ਨਹੀਂ ਕਿਵੇਂ ਖਾਲੀ ਹੈ। ਉਹ ਖਜ਼ਾਨੇ ਵਾਲੇ ਤਾਂ ਕੱਲ ਕਿਧਰੇ ਹੋਰ ਤੁਰੇ ਫਿਰਦੇ ਸੀ, ਹੁਣ ਉਹਨਾਂ ਦਾ ਵੀ ਕਰੂ ਖਾਲੀ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਬੀਰ ਸਿੰਘ। ਪੰਜਾਬ ਦੇ ਮੁੱਖ ਮੰਤਰੀ Bhagwant Mann ਬਰਨਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸੇਵਾ ਸਿੰਘ ਠਿੱਕਰੀਆਂ ਵਾਲਾ ਦੀ ਉਨਾਨਵੀਂ ਵਰਸੀ ਮੌਕੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਉੱਥੇ ਉਹਨਾਂ ਨੇ ਪੰਜਾਬ ਦੇ ਕਈ ਮੁੱਦੇ ਵੀ ਚੁੱਕੇ ਤੇ ਕਈ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਨਿਸ਼ਾਨੇ ਵੀ ਸਾਧੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਕਹਿਣਾ ਕਿ ਅਫਸਰਸ਼ਾਹੀ ਲੋਕਾਂ ਦੇ ਕੋਲ ਆ ਕੇ ਜਿਹੜਾ ਉਹ ਕੰਮ ਕਰੇਗੀ ਤੇ ਲਗਾਤਾਰ ਸਾਡੀ ਪਾਰਟੀ ਭ੍ਰਿਸ਼ਟਾਚਾਰ ਨੂੰ ਖਤਮ ਕਰ ਰਹੀ ਹੈ। ਤੇ ਉੱਥੇ ਹੀ ਉਹਨਾਂ ਨੇ ਮਨਪ੍ਰੀਤ ਬਾਦਲ ਦੇ ਉੱਤੇ ਵੀ ਨਿਸ਼ਾਨਾ ਸਾਧਿਆ, ਜੋ ਕਿ ਸਾਬਕਾ ਵਿੱਤ ਮੰਤਰੀ ਰਹਿ ਚੁੱਕੇ ਨੇ ਤੇ ਹੁਣ ਨਵੇਂ-ਨਵੇਂ ਜਿਹੜੇ ਬੀਜੇਪੀ ਦੇ ਵਿੱਚ ਗਏ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲਗਾਤਾਰ ਸਾਨੂੰ ਕਹਿੰਦੇ ਸੀ ਕਿ ਖਜ਼ਾਨਾ ਖਾਲੀ ਹੈ, ਤਾਂ ਹੁਣ ਦੂਜੀਆਂ ਪਾਰਟੀਆਂ ਦਾ ਖਜ਼ਾਨਾ ਖਾਲੀ ਕਰਨ ਦੇ ਲਈ ਚਲੇ ਗਏ ਨੇ। ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜ਼ੀਰਾ ਸ਼ਰਾਬ ਫੈਕਟਰੀ ਨੂੰ ਲੈ ਕੇ ਵੀ ਇੱਕ ਬਿਆਨ ਜਾਰੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੰਮ ਕਰਨਾ ਹੈ ਤਾਂ ਉਸ ਨੂੰ ਥੋੜ੍ਹਾ ਥੋੜ੍ਹਾ ਸਮਾਂ ਤਾਂ ਜ਼ਰੂਰ ਲੱਗਦਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਬਰਨਾਲਾ ਵਾਸੀਆਂ ਦੇ ਲਈ ਵੀ ਕਈ ਤੋਹਫਿਆਂ ਦਾ ਐਲਾਨ ਕੀਤਾ ਹੈ।
ਗੁਰੂ ਸਾਹਿਬ ਦੀ ਹਜ਼ੂਰੀ ਹੈ, ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ। ਮੈਂ ਕੋਈ ਕਿਸੇ ਵਿਰੋਧੀ ਪਾਰਟੀ ਜਦੋਂ ਛੱਡੀ ਹੋਈ ਨਹੀਂ ਵਿਰੋਧੀ ਪਾਰਟੀ, ਗੱਲ ਕੀ ਕਰੀਏ ਹੁਣ? ਗੱਲਾਂ ਕਰੀਏ ਹਸਪਤਾਲਾਂ ਦੀਆਂ, ਸਕੂਲਾਂ ਦੀਆਂ, ਆਮ ਆਦਮੀ ਕਲੀਨਿਕ ਦੀਆਂ, ਬੱਸ ਅੱਡੇ ਵਧੀਆ ਬਣਾਈਏ, ਬਿਜਲੀ ਦੀਆਂ ਗੱਲਾਂ ਕਰੀਏ, ਇੰਡਸਟਰੀ ਲੈ ਕੇ ਆਈਏ, ਰੋਜ਼ਗਾਰ ਦਈਏ, ਇਹ ਗੱਲਾਂ ਕਰੀਏ। ਉਹ ਗੱਲਾਂ ਕਰਦੇ ਆ ਮੇਰੇ ਬੂਟਾਂ ਦੀਆਂ, ਮੇਰੇ ਪੈਨ ਦੀਆਂ। ਹੁਣ ਐਂ ਕਿਉਂ ਪੈਨ ਲਾਉਂਦਾ, ਪਹਿਲਾਂ ਐਂ ਲਾਉਂਦਾ ਸੀ। ਲੈ, ਇਹ ਮੁੱਦੇ ਨੇ ਪੰਜਾਬ ਦੇ। ਕਾਲਜ ਬਣਨਗੇ, ਕਾਲਜ ਤੋਂ ਪਹਿਲਾਂ ਸਕੂਲ ਬਣਨਗੇ। ਸਕੂਲ ਇਹੋ ਜਿਹਾ ਹੋਊਗਾ, ਜ਼ਿੰਮੇਵਾਰੀ ਨਾਲ ਮੈਂ ਕਹਿ ਰਿਹਾ, ਸਕੂਲ ਇਹੋ ਜਿਹੇ ਹੋਣਗੇ ਆਉਣ ਵਾਲੇ ਦਿਨਾਂ 'ਚ, ਸਰਕਾਰੀ ਸਕੂਲ, ਮਰਜ਼ੀ ਤੁਹਾਡੀ ਹੋਊਗੀ, ਪੜ੍ਹਾਈ ਇੱਕੋ ਜਿਹੀ ਹੋਊਗੀ। ਪ੍ਰਾਈਵੇਟ 'ਚ ਪੜ੍ਹਾਉਣਾ ਜਵਾਕ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪਰ ਉਧਰ ਫੀਸ ਲੱਗੂ, ਇੱਧਰ ਫੀਸ ਵੀ ਨਹੀਂ ਲੱਗਦੀ। ਇਹ ਵੀ ਹੈ। ਛੱਤੀ ਛੱਤੀ ਪ੍ਰਿੰਸੀਪਲ ਭੇਜ ਰਹੇ ਹਾਂ ਸਿੰਗਾਪੁਰ, ਹੋ ਗਿਆ ਸਾਰਾ ਕਾਗਜ਼ੀ ਕਾਰਵਾਈ ਪੂਰੀ। ਛੱਤੀ ਪ੍ਰਿੰਸੀਪਲ ਟ੍ਰੇਨਿੰਗ ਲੈਣ ਲਈ ਭੇਜ ਰਹੇ ਹਾਂ ਕਿ ਨਵੇਂ ਤਰੀਕੇ ਨਾਲ ਪੜ੍ਹਾਈ ਕਿਵੇਂ ਕਰਾਈ ਜਾਂਦੀ ਹੈ। ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਆਉਣਗੇ, ਇੱਥੇ ਆ ਕੇ ਆਪਣੇ ਸਟਾਫ ਨੂੰ ਟ੍ਰੇਨਿੰਗ ਦੇਣਗੇ। ਕੁਆਲਿਟੀ ਐਜੂਕੇਸ਼ਨ ਦੇਈਏ ਪਹਿਲਾਂ ਤਾਂ ਆਪਾਂ। ਸਾਨੂੰ ਤਾਂ ਹੁਣ ਤੱਕ ਫੀਸ ਮਾਫੀ ਦੀ ਅਰਜ਼ੀਆਂ ਸਿਖਾਈ ਗਏ ਨੇ, ਹੋਰ ਕੁਝ ਹੈ ਹੀ ਨਹੀਂ। ਕੋਈ ਇਹੋ ਜਿਹੀਆਂ ਚੀਜ਼ਾਂ ਪੜ੍ਹਾਈਏ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ। ਸਕਿੱਲ ਡਿਵੈਲਪਮੈਂਟ, ਜਿਹੜੇ ਬੱਚੇ ਨੇ ਸਾਇੰਸ ਵੱਲ ਜਾਣਾ ਉਹ ਸਾਇੰਸ ਵੱਲ ਜਾਵੇ। ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਖੋਲ੍ਹਣ ਲੱਗੇ ਆ। ਸਕੂਲ ਆਫ ਐਮੀਨੈਂਸ ਕੀ ਹੁੰਦਾ ਹੈ? ਨੌਵੀਂ ਤੋਂ ਲਵਾਂਗੇ ਬੱਚੇ, ਅੱਠਵੀਂ ਤੱਕ ਬੱਚੇ ਦਾ ਪਤਾ ਲੱਗ ਜਾਂਦਾ ਕਿਹੜੇ ਪਾਸੇ ਨੂੰ ਜਾਂਦਾ ਹੈ। ਜੇ ਖੇਡਾਂ ਵਾਲੇ ਪਾਸੇ ਨੂੰ ਜਾਂਦਾ, ਉਹਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾਵਾਂਗੇ, ਕੋਚ ਦੇਵਾਂਗੇ। ਜੇ ਮੈਥ ਵਾਲੇ ਪਾਸੇ ਜਾਂਦਾ, ਉਹਨੂੰ ਮੈਥ ਵਾਲੇ ਪਾਸੇ ਜਾਊਗਾ। ਜੇ ਹਿਸਟਰੀ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਰਿਹਾ, ਉਹਨੂੰ ਹਿਸਟਰੀ ਵਾਲੇ ਪਾਸੇ ਲੈ ਕੇ ਜਾਵਾਂਗੇ। ਜੇ ਡਾਕਟਰੀ ਵਾਲੇ ਪਾਸੇ ਜਾਣਾ ਚਾਹੁੰਦਾ ਡਾਕਟਰੀ, ਜੇ ਇੰਜੀਨੀਅਰ ਵਾਲੇ ਪਾਸੇ ਜਾਣਾ ਚਾਹੁੰਦਾ ਇੰਜੀਨੀਅਰਿੰਗ ਕਰਾਵਾਂਗੇ। ਜਵਾਕ ਦਾ ਵੀ ਇੰਟਰਸਟ ਪੁੱਛੀਏ ਆਪਾਂ, ਬਾਪੂ ਥੱਪ ਦਿੰਨੇ ਆਪਾਂ, ਮਾਪੇ ਥੱਪ ਦਿੰਨੇ, ਆਹ ਬਣਨਾ ਪੁੱਤ, ਉਹਨੇ ਨਹੀਂ ਬਣਨਾ ਹੁੰਦਾ ਉਹ, ਸੋ ਵਿੱਚੋਂ ਵਿੱਚ ਘੁੱਟੀ ਜਾਂਦਾ ਰਹਿੰਦਾ ਉਹ। ਸੋ ਮੈਂ ਅੱਜ ਇਸ ਮੌਕੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸੇ ਸਕੂਲ ਨੂੰ, ਜਿਹੜਾ ਕੁੜੀਆਂ ਦਾ ਸਕੂਲ ਹੈ, ਵੀਹ ਲੱਖ ਰੁਪਏ ਐਮਪੀ ਲੈਡ ਵੇਲੇ ਦਿੱਤਾ ਸੀ, ਪਰ ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਨਰਸਿੰਗ ਕਾਲਜ ਬਣਾ ਦਿੱਤਾ ਜਾਵੇ, ਤਾਂ ਮੈਂ ਐਲਾਨ ਕਰਦਾ, ਬੇਨੂ ਜੀ ਬੈਠੇ ਹੋਣਗੇ ਇੱਥੇ, ਬੇਨੂ ਜੀ ਬੈਠੇ ਹੋਣਗੇ, ਬੁਲਾ ਲਿਓ, ਅਫਸਰ ਨਾਲ ਲੈ ਕੇ ਆਉਣਾ ਉਹਨਾਂ ਮੈਂ। ਪ੍ਰਿੰਸੀਪਲ ਸੈਕਟਰੀ ਨੇ ਵੇਨੂ ਗੋਪਾਲ ਜੀ ਤੇ ਡੀਸੀ ਸਾਹਿਬਾ ਵੀ ਹੈਗੇ ਨੇ। ਸੋ ਮੈਂ ਇਹੀ ਗੱਲ ਕਹਿਣਾ ਕਿ ਇਹਨਾਂ ਕੋਲੇ ਬੇਨੂ ਜੀ ਆਲਰੇਡੀ ਕੁੜੀਆਂ ਦਾ ਕਾਲਜ ਹੈਗਾ, ਬਟ ਇਹ ਕਹਿੰਦੇ ਉਹਨੂੰ ਨਰਸਿੰਗ ਕਾਲਜ ਚੇਂਜ ਕਰ ਦਿਓ, ਕੁੜੀਆਂ ਦੇ ਨਰਸਿੰਗ ਕਾਲਜ। ਪੰਜ ਏਕੜ ਜ਼ਮੀਨ ਵੀ ਹੈਗੀ, ਤੋ ਇਹ ਆਪਾਂ ਗੋ ਥਰੂ ਕਰ ਸਕਦੇ ਹਾਂ ਨਾ। ਬੋਲੇ ਸੋ ਨਿਹਾਲ। ਨਰਸਿੰਗ ਸਕੂਲ ਬਣੂਗਾ, ਆਲੇ ਦੁਆਲੇ ਤੋਂ ਵੀ ਕੁੜੀਆਂ ਪੜ੍ਹਨ ਆਉਣਗੀਆਂ, ਨਰਸਿੰਗ ਕਰਨਗੀਆਂ। ਸਾਨੂੰ ਅਸੀਂ ਹਸਪਤਾਲ ਬਣਾਵਾਂਗੇ, ਇੱਥੇ ਨਰਸਿੰਗ ਪੜ੍ਹਦੀਆਂ ਕੁੜੀਆਂ ਸਾਨੂੰ ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ। ਅਸੀਂ ਤਾਂ ਕੁੰਡੇ ਖੜਕਾ ਖੜਕਾ ਲੈ ਕੇ ਆਵਾਂਗੇ ਕਿ ਲਿਓ ਭਾਈ ਨੌਕਰੀਆਂ ਨੇ, ਆ ਜਾਓ, ਭੇਜੋ ਜਵਾਕਾਂ ਨੂੰ। ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਹੈ, ਉਹ ਚ ਹੁਣ ਕਿਹਨੂੰ ਰੱਖ ਲਈਏ? ਹੁਣ ਖੋਲ ਰਹੇ ਹਾਂ ਸਕੂਲਾਂ ਨੂੰ ਵੀ ਖੋਲ ਰਹੇ ਹਾਂ, ਵਧੀਆ ਸਕੂਲ ਬਣਾ ਰਹੇ ਹਾਂ, ਵਧੀਆ ਹਸਪਤਾਲ ਬਣਾ ਰਹੇ ਹਾਂ, ਤਾਂ ਸਾਨੂੰ ਡਾਕਟਰ ਚਾਹੀਦੇ ਆ, ਮਾਸਟਰ ਚਾਹੀਦੇ ਆ, ਕਲਰਕ ਚਾਹੀਦੇ ਆ, ਚੌਕੀਦਾਰ ਚਾਹੀਦੇ ਆ, ਪੀਐਨ ਚਾਹੀਦੇ ਆ, ਸਾਰੇ ਚਾਹੀਦੇ ਆ। ਬਾਕੀ ਮੰਗਾਂ ਤੁਹਾਡੀਆਂ ਬਹੁਤ ਛੋਟੀਆਂ ਨੇ, ਕਿਉਂਕਿ ਇਹ ਮੰਗ ਤੇ ਕਾਗਜ਼ੀ ਕਾਰਵਾਈ ਹੈ, ਇਸ ਕਰਕੇ ਮੈਂ ਅਫਸਰਾਂ ਨੂੰ ਵਿੱਚ ਲਿਆ। ਆ ਭੱਦਲਵਾੜਾ ਵਾਲੀ ਪੁਲੀ, ਪਹਿਲੀ ਗੱਲ ਤਾਂ ਮਤਲਬ ਮੈਨੂੰ ਹੈਰਾਨੀ ਹੁੰਦੀ ਹੈ, ਪਝੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਜਿਨ੍ਹਾਂ ਨੇ ਦੇਸ਼ ਲਈ ਜਾਨਾਂ ਦਿੱਤੀਆਂ, ਜਿਨ੍ਹਾਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ, ਜਿਨ੍ਹਾਂ ਦੇ ਅਸੀਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣੇ ਫਿਰਦੇ ਹਾਂ, ਉਹਨਾਂ ਨੂੰ ਤਾਂ ਯਾਦ ਕਰੀਏ ਜਿਨ੍ਹਾਂ ਨੇ ਜਾਨਾਂ ਦੇ ਕੇ ਸਾਨੂੰ ਉਹ ਲੈ ਕੇ ਦਿੱਤਾ, ਧਰਤੀ ਮੁਲਕ ਲੈ ਕੇ ਦਿੱਤਾ। ਜੇ ਕਿਤੇ ਨਾ ਹੁੰਦੇ, ਜੇ ਕਿਤੇ ਨਾ ਲੜਾਈਆਂ ਲੜਦੇ, ਇੱਥੇ ਗੁਲਾਮ ਹੋਣਾ ਸੀ ਆਪਾਂ ਸਾਰਿਆਂ ਨੇ। ਸੋ ਉਹਦਾ ਵੀ ਤੁਹਾਨੂੰ ਬਹੁਤ ਵੱਡਾ ਫਾਇਦਾ ਹੋਊਗਾ ਬਰਨਾਲੇ ਨੂੰ, ਇਲਾਕੇ ਨੂੰ, ਕਿਉਂਕਿ ਜਦੋਂ ਏਅਰਪੋਰਟ ਆ ਗਿਆ ਤਾਂ ਉਹਦੇ ਨਾਲ ਇੰਡਸਟਰੀ ਬਹੁਤ ਆਉਂਦੀ ਹੈ, ਉਹਦੇ ਨਾਲ ਰੋਜ਼ਗਾਰ ਬਹੁਤ ਆਉਂਦਾ ਹੈ। ਸੋ ਲੁਧਿਆਣਾ ਤੇ ਬਰਨਾਲਾ ਦੇ ਵਿਚਾਲੇ ਹਲਵਾਰੇ ਵਾਲਾ ਏਅਰਪੋਰਟ ਚਾਲੂ ਕਰਾਂਗੇ। ਤੇ ਨਾਲ ਨਾਲ ਖੇਤੀ ਬਾਰੇ ਬਹੁਤ ਜ਼ਿਆਦਾ ਅਮਰੀਕਾ ਤੋਂ, ਇਜ਼ਰਾਈਲ ਤੋਂ, ਅਸੀਂ ਕੋਈ ਨਹੀਂ ਛੱਡਿਆ ਮੁਲਕ ਇਹੋ ਜਿਹਾ ਵੀ ਜਿੱਥੋਂ ਅਸੀਂ ਸਪੈਸ਼ਲਿਸਟ ਬੰਦੇ ਬੁਲਾਏ ਤੇ ਸਾਨੂੰ ਦੱਸੋ ਯਾਰ ਸਾਡਾ ਪਾਣੀ ਕਿਵੇਂ ਰੋਕੀਏ ਤਾਂ ਥੱਲੇ ਜਾਣ ਤੋਂ। ਅਸੀਂ ਤਾਂ ਡਾਰਕ ਜ਼ੋਨ ਚ, ਬਰਨਾਲਾ ਡਾਰਕ ਜ਼ੋਨ ਚ ਹੈ ਜੀ, ਬਰਨਾਲੇ ਤੋਂ ਹੀ ਸ਼ੁਰੂ ਕਰ ਰਹੇ ਹਾਂ ਅਸੀਂ ਉਹ ਪ੍ਰੋਜੈਕਟ ਕਿ ਚਲੋ ਬਰਨਾਲਾ ਜ਼ਿਲ੍ਹਾ 'ਚ ਕਰਕੇ ਦਿਖਾ ਦਿਓ, ਪਾਣੀ ਤਾਂ ਕਰਕੇ ਦਿਖਾ ਦਿਓ, ਫਿਰ ਤੁਹਾਨੂੰ ਦੇਖ ਲਾਂਗੇ ਜੀ, ਫਿਰ ਸਾਰੇ ਪੰਜਾਬ 'ਚ ਕਰ ਲਾਂਗੇ। ਪਾਇਲਟ ਪ੍ਰੋਜੈਕਟ ਬਰਨਾਲੇ ਜ਼ਿਲ੍ਹੇ 'ਚ ਸ਼ੁਰੂ ਕਰਾਂਗੇ ਜੀ, ਕਿਉਂਕਿ ਜਿਹੜੀ ਫਸਲ ਸਾਨੂੰ ਬਿਜਾਈ ਜਾਂਦੇ ਨੇ, ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ, ਇੱਕ ਕਿਲੋ ਜੀਰੀ ਪੈਦਾ ਕਰਨ ਵਾਸਤੇ ਅਠੱਤੀ ਸੌ ਲੀਟਰ ਪਾਣੀ ਲੱਗਦਾ ਜੀ ਆਪਣਾ। ਆਪਾਂ ਦੇਸ਼ ਨੂੰ ਚੌਲ ਨਹੀਂ ਦੇ ਰਹੇ, ਆਪਾਂ ਪਾਣੀ ਦੇ ਰਹੇ ਹਾਂ। ਤੇ ਹੁਣ ਮੁੱਕਰ ਗਏ, ਕਹਿੰਦੇ ਉੜੀਸਾ ਦੀਆਂ, ਬਿਹਾਰ ਦੀਆਂ, ਛੱਤੀਸਗੜ੍ਹ ਦੀਆਂ ਜ਼ਮੀਨਾਂ ਚੱਲ ਪਈਆਂ, ਅਸੀਂ ਨਹੀਂ ਖਰੀਦਦੇ ਹੁਣ ਚੌਲ। ਮੌਲੇ ਬਲਦ ਵਾਲਾ ਕੰਮ ਹੋ ਗਿਆ ਨਾ, ਫਿਰ ਕੰਮ ਲੈ ਕੇ ਛੱਡਤਾ। ਵੈਸੇ ਵੀ ਸਾਨੂੰ ਕੀ ਲੋੜ ਸੀਗੀ ਜੀ ਆਪਣੀ ਧਰਤੀ ਖਰਾਬ ਕਰਨ ਦੀ? ਚੌਲ ਕਿਹੜਾ ਸਾਡੀ ਖੁਰਾਕ ਹੈ? ਦਸਵੀਂ ਵਾਲੇ ਦਿਨ ਖੀਰ ਬਣਾਉਣੇ ਆ ਬਸ। ਆ ਚਲ ਹੁਣ ਮੈਰਿਜ ਪੈਲਸਾਂ 'ਚ ਚੌਲ ਚੂਲ ਜੇ ਧਰਨ ਲੱਗ ਗਏ ਵਿਆਹਾਂ ਸ਼ਾਦੀਆਂ 'ਚ। ਪਹਿਲਾਂ ਕਿੱਥੇ ਚੌਲ ਆਪਣੀ ਖੁਰਾਕ ਹੀ ਨਹੀਂ ਹੈਗੀ। ਉਹ ਅਸੀਂ ਉੱਥੇ ਆਪਦੀ ਧਰਤੀ ਗਾਲ ਲਈ ਉਸ ਚੱਕਰ 'ਚ। ਹੋਰ ਫਸਲਾਂ ਲੈ ਕੇ ਆ ਰਹੇ ਹਾਂ, ਐਮਐਸਪੀ ਦੇਵਾਂਗੇ। ਮੈਂ ਸਿੱਧਾ ਕਹਿਤਾ, ਕੇਂਦਰ ਵਾਲੇ ਆਏ ਸੀ, ਆਹ ਬਿਜਵਾ ਦਿਓ, ਆਹ ਬਿਜਵਾ ਦਿਓ। ਮੈਂ ਕਿਹਾ ਜੋ ਮਰਜ਼ੀ ਬਿਜਵਾ ਦਿਓ, ਜਿੰਨੇ ਪੈਸੇ ਅੱਜ ਉਹਨੂੰ ਝੋਨੇ ਚੋਂ ਬਚ ਰਹੇ ਨੇ ਇੱਕ ਕਿੱਲੇ ਦੇ, ਓਨੇ ਬਚਾ ਦਿਓ, ਜੋ ਮਰਜ਼ੀ ਬਿਜਵਾ ਲਿਓ। ਸਿੱਧੀ ਜਿਹੀ ਗੱਲ ਹੈ। ਮੈਂ ਕਿਹਾ, ਉਹ ਕਹਿੰਦਾ ਮੇਰੇ ਕਿਸਾਨ ਕਹਿੰਦਾ ਮੇਰੇ ਤੇ ਤਜਰਬੇ ਕਿਉਂ ਕਰੀ ਜਾਂਦੇ ਹੋ ਬਈ? ਤਜਰਬੇ ਤੁਸੀਂ ਆਪ ਕਰੋ, ਫਿਰ ਮੈਨੂੰ ਦੱਸੋ ਜੇ ਬਚਦੇ ਮੈਨੂੰ ਓਨੇ ਠੀਕ ਹੈ। ਮੈਂ ਕਿਹਾ ਵੀ ਐਂ ਕਰੋ, ਦਸ ਕਿੱਲਿਆਂ ਵਾਲਿਆਂ ਨੂੰ ਕਹੋ ਪੰਜ ਕਿੱਲੇ ਬਾਜਰਾ ਲਾ ਲਾ, ਲਵਾ ਲਿਆ ਬਾਜਰਾ, ਉਹਨੇ ਪੰਜ ਕਿੱਲੇ ਝੋਨਾ ਲਾ ਲਿਆ। ਜਿੰਨੇ ਝੋਨੇ ਚੋਂ ਪੰਜ ਕਿੱਲਿਆਂ ਚੋਂ ਬਚੇ ਉਹਨੂੰ, ਜੇ ਬਾਜਰੇ ਝੋਨੇ ਨਾ ਬਚੇ, ਉਹ ਅਗਲੇ ਸਾਲ ਫੇਰ ਝੋਨਾ ਲਾਊਗਾ ਦਸਾਂ ਤੇ। ਉਹ ਕਹਿੰਦਾ ਮੈਂ ਕਿਉਂ ਤਜਰਬੇ ਕਰਾਂ ਬਈ? ਜਾਂ ਫਿਰ ਐਂ ਕਰੋ, ਬਾਜਰੇ ਦਾ ਜਿੰਨਾ ਘੱਟ ਹੈ, ਝੋਨੇ ਦਾ ਜਿੰਨਾ ਟੋਟਲ ਹੈ ਉਹ ਪੂਰਾ ਕਰ ਦਿਓ, ਅੱਧੇ ਕੁ ਅਸੀਂ ਦੇ ਦਾਂਗੇ, ਅੱਧੇ ਕੁ ਤੁਸੀਂ ਦੇ ਦਿਓ। ਫਿਰ ਅਗਲੇ ਦੂਜੇ ਪੰਜ ਕਿੱਲਿਆਂ 'ਚ ਵੀ ਬਾਜਰਾ ਲਾ ਲੂਗਾ ਵੀ ਨਾਲੇ ਯਾਰ ਪਾਣੀ ਦਾ ਉਹ ਨਹੀਂ ਚੱਕਰ, ਨਾਲੇ ਬਿਜਲੀ ਦਾ ਚੱਕਰ ਨਹੀਂ, ਨਾਲੇ ਯਾਰ ਉਨੇ ਹੀ ਬਚਦੇ ਨੇ ਜਿੰਨੇ ਝੋਨੇ 'ਚ ਸੀ। ਆ ਸਹੀ ਹੈ ਨਾ? ਆਹ ਗੱਲਾਂ ਕਹਿਣ ਵਾਲੀਆਂ, ਇਹ ਤੋਂ ਪਹਿਲਾਂ ਵਾਲੇ ਇਹਨੂੰ ਪਤਾ ਹੀ ਨਹੀਂ ਸੀਗਾ ਇਹ ਕਹਿਣੀਆਂ ਹੁੰਦੀਆਂ ਨੇ ਗੱਲਾਂ। ਕਦੇ ਆਏ ਹੋਣ ਇੱਥੇ, ਪਤਾ ਹੋਵੇ ਉਹਨਾਂ ਨੂੰ। ਉਹ ਤਾਂ ਮਤਲਬ ਐਂ ਕਹਿ ਦਿੰਦੇ ਨੇ ਵੀ ਤੁਸੀਂ ਜੇ ਲਾਲ ਮਿਰਚਾਂ ਮਹਿੰਗੀਆਂ ਵੇਚਦੀਆਂ ਨੇ ਤੇ ਹਰੀਆਂ ਕਿਉਂ ਬੀਜਦੇ ਹੋ? ਸਿੱਧੀਆਂ ਲਾਲ ਹੀ ਬੀਜਿਆ ਕਰੋ, ਐਂ ਕਹਿ ਦਿੰਦੇ ਨੇ। ਆਹ ਤਾਂ ਸਾਡੇ ਖੇਤੀ ਮੰਤਰੀ ਸੀਗੇ, ਫਿਰ ਕਿੱਥੋਂ ਆਪਾਂ ਖੇਤੀ ਦੀ ਸੰਭਾਲ ਕਰਾ ਲਾਂਗੇ? ਤੁਹਾਡਾ ਪਿਆਰ ਮੈਨੂੰ ਖਿੱਚੀ ਫਿਰਦਾ, ਤੁਹਾਡਾ ਵਿਸ਼ਵਾਸ ਮੇਰੀ ਉਡਾਨ ਹੈ। ਹਜੇ ਕੁਝ ਵੀ ਨਹੀਂ ਹੋਇਆ, ਬਹੁਤ ਗੁੱਸੇ ਪਏ ਨੇ ਹਜੇ ਸਿਸਟਮ ਨਾਲ। ਤਿੰਨ ਪੀੜ੍ਹੀਆਂ ਤੋਂ ਸਾਡੇ ਨਾਲ ਧੋਖੇ ਹੁੰਦੇ ਆਏ ਨੇ, ਤਿੰਨ ਪੀੜ੍ਹੀਆਂ, ਬਚਪਨ, ਜਵਾਨੀ, ਬੁਢਾਪਾ।
ਹੁਣ ਆਉਣਗੇ ਇੱਥੇ, ਆਰਡਰ ਕਰ ਦਿੱਤੇ ਗਏ ਨੇ, ਹਰ ਹਫਤੇ ਤਿੰਨ ਪਿੰਡਾਂ 'ਚ ਅਨਾਉਂਸਮੈਂਟ ਕਰਕੇ, ਜਿਵੇਂ ਵੱਡਾ ਪਿੰਡ ਠੀਕਰੀ ਵਾਲਾ, ਆਲੇ ਦੁਆਲੇ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਡਿਪਟੀ ਕਮਿਸ਼ਨਰ, ਤਹਿਸੀਲਦਾਰ, ਐਸਡੀਐਮ, ਏਡੀਸੀ ਇੱਥੇ ਬੈਠਣਗੇ। ਮੰਜਾ ਡਾਹ ਲਿਓ, ਰੋਟੀ ਪਾਣੀ ਪੱਖੋਂ ਤਾਂ ਕਹਿਣ ਦੀ ਲੋੜ ਨਹੀਂ, ਸਾਗ ਬਣ ਗਿਆ ਹੋਣਾ ਸਾਰੇ ਘਰਾਂ 'ਚ ਹੀ, ਤੇ ਸਾਗ ਸੂਗ ਮੱਕੀ ਦਾ ਰੋਟੀਆਂ ਖਵਾ ਕੇ ਉਹਨਾਂ ਨੂੰ ਪੁੱਛਿਓ ਕਿ ਸਾਡੀ ਆ ਰਜਿਸਟਰੀ ਹੈ ਜੀ, ਹੁਣੇ ਕਰ ਦਿਓ। ਇੱਥੇ ਹੀ ਰਜਿਸਟਰੀਆਂ ਹੋਣਗੀਆਂ, ਇੱਥੇ ਘਰੇ। ਔਰ ਜੋ ਮੈਂ ਕਹਿਣਾ ਇਹ ਹੋਊਗਾ। ਪਹਿਲਾਂ ਹੁੰਦਾ ਸੀ, ਮੈਨੂੰ ਬਜ਼ੁਰਗ ਦੱਸਦੇ ਹੁੰਦੇ, ਪਹਿਲਾਂ ਹੁੰਦਾ ਸੀ ਵੀ ਬੋਰਡਾਂ ਥੱਲੇ ਰਜਿਸਟਰੀਆਂ ਹੁੰਦੀਆਂ ਸੀ। ਹੁਣ ਉੱਥੇ ਜਾਂਦੇ ਆ, ਮਿਲਦੇ ਹੀ ਨਹੀਂ ਕੋਈ। ਬੁੱਧਵਾਰ ਨੂੰ ਆ ਜਾਓ, ਵੀਰਵਾਰ ਨੂੰ ਆ ਜਾਓ। ਹੁਣ ਬੁੱਧਵਾਰ ਵੀਰਵਾਰ ਨਹੀਂ, ਹੁਣ ਬੁੱਧਵਾਰ ਤੇ ਵੀਰਵਾਰ ਨੂੰ ਸਾਡੇ ਕੋਲੇ ਆਇਆ ਕਰੋ ਇੱਥੇ। ਬਹੁਤ ਹੋ ਗਿਆ। ਹੁਣ ਲੋਕਾਂ ਦੀ ਸਰਕਾਰ ਹੈ, ਹੁਣ ਉਹ ਸਰਕਾਰ ਹੈ ਜਿੱਥੇ ਮੁੱਖ ਮੰਤਰੀ ਨੂੰ ਹੱਥ ਦੇ ਕੇ ਕੋਈ ਵੀ ਬੰਦਾ ਰੋਕ ਸਕਦਾ। ਮੈਂ ਰੋਕਦਾ, ਆਉਂਦੇ ਹੋਏ ਵੀ ਦੋ ਵਾਰੀ ਰੋਕਿਆ ਮੈਨੂੰ, ਮੈਂ ਰੋਕਿਆ। ਕੋਈ ਮਾਂ ਰੋਕਦੀ ਸੀ, ਮੈਂ ਕਿਹਾ ਕੋਈ ਦੁਆਵਾਂ ਹੀ ਦੇਊਗੀ, ਅਸੀਸਾਂ ਹੀ ਦੇਊਗੀ, ਸਿਰ ਪਲੋਸਣਾ ਕਹਿੰਦੀ ਪੁੱਤ ਤੇਰਾ ਬਸ। ਇਦੂੰ ਵੱਡੀ ਕੋਈ ਹੋ ਸਕਦੀ ਹੈ ਅਸੀਸ ਮਾਂ ਦੀ ਅਸੀਸ ਤੋਂ? ਪਰ ਇੱਕ ਗੱਲ ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਅਰਦਾਸ ਕਰਿਆ ਕਰੋ ਗੁਰੂ ਸਾਹਿਬ ਮੂਹਰੇ ਕਿ ਪੰਜਾਬ ਨੂੰ ਐਸੇ ਤਰ੍ਹਾਂ ਹੀ ਹੁਣ ਤਰੱਕੀ ਦੇ ਲੀਹਾਂ ਤੇ ਤੋਰੀ ਚੱਲੀ, ਕਿਉਂਕਿ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਉਹ ਹੱਥ ਪਕੜਨ ਵਾਲਾ ਹੈ, ਧੱਕੇ ਦੇਣ ਵਾਲੇ ਤਾਂ ਬਹੁਤ ਨੇ। ਸੋ ਤੁਹਾਡਾ ਵਿਸ਼ਵਾਸ ਮੇਰਾ ਇਰਾਦਾ ਹੈ। ਜਿਹੜੇ ਇਰਾਦਿਆਂ ਨਾਲ, ਜਿਹੜੀ ਦਲੇਰੀ ਨਾਲ ਮੈਂ ਫੈਸਲੇ ਲੈਣਾ, ਉਹ ਤਾਂ ਲੈਣਾ ਕਿਉਂਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਵੀ ਇਹ ਤੋਂ ਉਮੀਦ ਹੈ। ਜਿਸ ਤਰ੍ਹਾਂ ਸਟੇਟ ਸੈਕਟਰੀ ਸਾਹਿਬ ਨੇ ਕਿਹਾ ਵੀ ਬਹੁਤ ਉਮੀਦਾਂ ਨੇ, ਉਮੀਦਾਂ ਨੇ, ਇਕੱਠੇ ਰਲ ਕੇ ਪੂਰੇ ਕਰਾਂਗੇ। ਬਹੁਤ ਸਾਰੇ ਇੰਡਸਟਰੀ ਵਾਲੇ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਕਹਿੰਦੇ ਪੰਜਾਬ 'ਚ ਹੁਣ ਉਹ ਦੂਜਾ ਕੰਮ ਬੰਦ ਹੋ ਗਿਆ ਪੈਸਿਆਂ ਵਾਲਾ। ਪਹਿਲਾਂ ਇੰਡਸਟਰੀ ਵਾਲੇ ਆਉਂਦੇ ਸੀ, ਫੈਕਟਰੀਆਂ ਵਾਲੇ ਆਉਂਦੇ ਸੀ, ਫੈਕਟਰੀ ਲਾਉਣੀ ਹੈ ਜੀ, ਦੋ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇ ਦਾਂਗੇ। ਮੂਹਰੋਂ ਜਵਾਬ ਮਿਲਦਾ ਸੀ, ਦੋ ਹਜ਼ਾਰ ਨੂੰ ਛੱਡੋ, ਸਾਨੂੰ ਕੀ ਦਿਓਗੇ ਦੱਸੋ। ਉਹ ਚਲੇ ਜਾਂਦੇ ਸੀ ਮੁੜ ਕੇ ਵਾਪਸ। ਪਹਿਲਾਂ ਫੈਕਟਰੀਆਂ ਵਾਲੇ ਆਉਂਦੇ ਸੀ, ਦੋ ਪਰਿਵਾਰਾਂ ਨਾਲ ਸਮਝੌਤੇ ਕਰਨ ਆਉਂਦੇ ਸੀ, ਇੱਕ ਮਹਿਲਾਂ ਵਾਲੇ, ਇੱਕ ਆ ਬੱਸਾਂ ਵਾਲੇ, ਦੋ ਪਰਿਵਾਰਾਂ ਨਾਲ ਸਮਝੌਤਾ ਹੁੰਦਾ ਸੀ। ਹੁਣ ਫੈਕਟਰੀਆਂ ਵਾਲੇ ਆਉਂਦੇ ਨੇ, ਉਹ ਦੋ ਪਰਿਵਾਰਾਂ ਨਾਲ ਨਹੀਂ, ਉਹ Bhagwant Mann ਨਾਲ ਵੀ ਨਹੀਂ, ਪੰਜਾਬ ਦੀ ਤਿੰਨ ਕਰੋੜ ਜਨਤਾ ਨਾਲ ਸਮਝੌਤਾ ਕਰਕੇ ਜਾਂਦੇ ਨੇ ਕਿ ਤੁਹਾਡੇ ਵਾਸਤੇ ਕੰਮ ਕਰਾਂਗੇ ਅਸੀਂ। ਆਹ ਫਰਕ ਹੈ ਬਸ, ਆਹ ਫਰਕ।
ਔਰ ਨਾਲ ਨਾਲ ਫੈਕਟਰੀਆਂ ਨੂੰ ਪਹਿਲਾਂ ਦੱਸਤਾ, ਸਾਡਾ ਪਾਣੀ, ਸਾਡੀ ਹਵਾ ਤੇ ਸਾਡੀ ਧਰਤੀ ਖਰਾਬ ਨਹੀਂ ਕਰਨੀ। ਜਿਹੜੇ ਜਿਹੜੇ ਕਾਨੂੰਨ ਬਣੇ ਨੇ ਉਹਨਾਂ ਨੂੰ ਫੋਲੋ ਕਰ ਲਓ, ਅਸੀਂ ਤੁਹਾਨੂੰ ਦੂਜੇ ਪਾਸਿਓਂ ਘਟਾ ਦਾਂਗੇ ਟੈਕਸ, ਪਰ ਵਾਤਾਵਰਨ ਖਰਾਬ ਦੂਸ਼ਿਤ ਕਰਨ ਵਾਸਤੇ ਨਹੀਂ ਅਸੀਂ ਤੁਹਾਨੂੰ ਇੱਥੇ ਬੁਲਾਉਂਦੇ। ਜਦੋਂ ਮੇਰੇ ਹੱਥ 'ਚ ਕੁਝ ਹੁੰਦਾ, ਮੈਂ ਉਦੋਂ ਫੈਸਲਾ ਲੈ ਲੈਣਾ। ਜੇ ਮੈਂ ਵੈਸੇ ਹੀ ਤੱਤ ਪੜੱਤ 'ਚ ਹੀ ਫੈਸਲਾ ਲੈ ਲਾਂ, ਬਾਅਦ ਚੋਂ ਕੋਰਟ ਜਾ ਵੜਨ, ਕੋਰਟ ਕਹਦੇ ਵੀ ਇਹ ਕਿਵੇਂ ਕਰਤਾ, ਫਿਰ ਮੈਂ ਕੀ ਕਰੂੰਗਾ? ਸੋ ਥੋੜਾ ਜਿਹਾ ਕਈ ਵਾਰੀ ਕਈ ਫੈਸਲੇ ਲੈਣ ਨੂੰ ਟਾਈਮ ਲੱਗ ਜਾਂਦਾ, ਥੋੜਾ ਜਿਹਾ ਸਬਰ ਰੱਖਿਓ, ਬਸ ਥੋੜਾ ਜਿਹਾ ਮੈਨੂੰ ਟਾਈਮ ਦੇ ਦਿਓ। ਹਜੇ ਤਾਂ ਦਸ ਮਹੀਨੇ ਹੋਏ ਨੇ, ਦਸ ਮਹੀਨਿਆਂ 'ਚ ਝਲਕਾਰਾ ਜਿਹਾ ਤਾਂ ਪੈਣ ਲੱਗ ਗਿਆ ਨਾ ਪੰਜਾਬ ਦਾ, ਵਧੀਆ ਪੰਜਾਬ ਦਾ। ਅਗਲੇ ਐਸੇ ਤੇਈ ਦੋ ਹਜ਼ਾਰ ਤੇਈ 'ਚ ਚਮਕਾਰਾ ਵੀ ਪੈਣ ਲੱਗ ਜੂਗਾ, ਚਮਕਣ ਲੱਗ ਜੂਗਾ ਪੰਜਾਬ ਦੋ ਹਜ਼ਾਰ ਤੇਈ 'ਚ। ਜਦੋਂ ਸਕੂਲ ਦੇਖੋਗੇ, ਜਦੋਂ ਮੁਹੱਲਾ ਕਲੀਨਿਕ ਦੇਖੋਗੇ, ਜਦੋਂ ਹਸਪਤਾਲ ਦੇਖੋਗੇ, ਜਦੋਂ ਕਾਲਜ ਦੇਖੋਗੇ, ਜਦੋਂ ਮੁੰਡਿਆਂ ਨੂੰ ਕੰਮ ਤੇ ਜਾਂਦਾ ਦੇਖੋਗੇ, ਉਦੋਂ ਆਪਣਾ ਪੰਜਾਬ ਦਾ ਸਮਝ ਲਓ ਲੀਹ ਤੇ ਚੜ ਗਿਆ। ਇੰਨਾ ਕੁ ਮੇਰਾ ਗੁਰੂ ਮਹਾਰਾਜ ਅੱਗੇ ਵੀ ਅਰਦਾਸ ਹੈ। ਆ ਮਾਵਾਂ ਭੈਣਾਂ ਬੈਠੀਆਂ, ਮੈਨੂੰ ਪਤਾ ਹੈ ਇਸ ਫੰਕਸ਼ਨ 'ਚ ਸਭ ਤੋਂ ਵੱਧ ਮਾਵਾਂ ਭੈਣਾਂ ਆਉਂਦੀਆਂ ਨੇ, ਆਉਣਾ ਵੀ ਚਾਹੀਦਾ। ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦਾ। ਆਇਆ ਕਰੋ, ਆ ਕੇ ਸੁਣਿਆ ਕਰੋ ਸਾਰਿਆਂ ਨੂੰ। ਕੱਲ ਨੂੰ ਵੀ ਆਉਣਗੇ ਮਾਣਯੋਗ ਹਰੇਕ ਪਾਰਟੀ ਦੇ ਲੀਡਰ ਆਉਣਗੇ। ਹਾਰ ਜਿੱਤ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਆ ਉਹਨਾਂ ਦੇ ਵਿਚਾਰ ਸੁਣੋ, ਉਹਨੂੰ ਕੀ ਕਹਿੰਦੇ ਨੇ, ਕੀ ਪਤਾ ਕੋਈ ਵਧੀਆ ਆਈਡੀਆ ਹੀ ਵਧੀਆ ਮਿਲ ਜੇ। ਸਿੱਖਣ ਵਾਸਤੇ ਕਿਤੇ ਜਿੱਥੇ ਮਰਜ਼ੀ ਜਾਣਾ ਪੈ ਜੇ, ਸਿੱਖਣ ਜਾਓ, ਸਿੱਖਿਆ ਜਿੱਥੋਂ ਮਰਜ਼ੀ ਮਿਲ ਜੇ ਲੈ ਲੈਣੀ ਚਾਹੀਦੀ ਹੈ। ਸੋ ਮੈਂ ਇੱਕ ਮੇਰਾ ਪਰਮਾਤਮਾ ਅੱਗੇ ਅਰਦਾਸ ਹੈ, ਜਾਣਾ ਦੁਨੀਆ ਤੇ ਸਭ ਨੇ, ਦੁਨੀਆ ਤੋਂ ਸਭ ਨੇ ਜਾਣਾ, ਪਰ ਮੈਂ ਇਹੀ ਅਰਦਾਸ ਕਰਦਾ, ਪਰਮਾਤਮਾ ਮੇਰੇ ਇੰਨਾ ਮੈਨੂੰ ਬਲ ਬਖਸ਼ੀ, ਇੰਨੀ ਕੁ ਮੈਨੂੰ ਬੁੱਧੀ ਬਖਸ਼ੀ ਕਿ ਜਿਹੜੇ ਬਜ਼ੁਰਗ ਬੈਠੇ ਆ ਮੇਰੇ ਦਾਦੇ ਦੇ ਹਾਣ ਦੇ, ਉਹ ਘੱਟੋ ਘੱਟ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਦੀਆਂ ਅੱਖਾਂ ਨਾਲ ਇਹ ਦੇਖ ਜਾਣ ਕਿ ਸਾਡਾ ਪਰਿਵਾਰ ਲੀਹ ਤੇ ਚੜ ਗਿਆ, ਸਾਡਾ ਪੰਜਾਬ ਲੀਹ ਤੇ ਚੜ ਗਿਆ। ਜਾਂਦੇ ਜਾਂਦੇ ਦੇਖ ਦੇਖ ਜਾਣ ਬਸ। ਆਹ ਮੇਰੀ ਤਮੰਨਾ ਹੈ। ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ ਚੱਲਣੀ। ਫੌਜ 'ਚ ਭਰਤੀ ਹੋ, ਜਿਸ ਤਰ੍ਹਾਂ ਜੇਜੀ ਸਾਹਿਬ ਨੇ ਕਿਹਾ, ਪੁਲਿਸ ਦੇ ਵਿੱਚ ਵੀ ਅਸੀਂ ਭਰਤੀ ਪਹਿਲਾਂ ਹੀ ਦੱਸਤਾ ਸੀ ਕਿ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਹਰੇਕ ਸਾਲ, ਮਈ ਜੂਨ 'ਚ ਲਿਖਤੀ ਪੇਪਰ, ਅਗਸਤ 'ਚ ਉਹਦਾ ਰਿਜ਼ਲਟ, ਨਵ ਅਕਤੂਬਰ 'ਚ ਅਕਤੂਬਰ 'ਚ ਫਿਜ਼ੀਕਲ ਟੈਸਟ, ਨਵੰਬਰ 'ਚ ਰਿਜ਼ਲਟ, ਦਸੰਬਰ 'ਚ ਬਾਈ ਸੌ, ਹਰੇਕ ਸਾਲ ਇੱਕੀ ਸੌ ਤੇ ਬਾਈ ਸੌ, ਅਠਾਰਾਂ ਸੌ ਜਿਹੜੇ ਪੁਲਿਸ ਦੇ ਜਵਾਨ ਤੇ ਤਿੰਨ ਸੌ ਸਬ ਇੰਸਪੈਕਟਰ ਹਰ ਸਾਲ ਭਰਤੀ ਕੀਤੇ ਜਾਣਗੇ। ਹੁਣੇ ਤੋਂ ਤਿਆਰੀ ਕਰ ਲਓ।
ਉਹਦੇ ਨਾਲ ਕੀ ਹੋਊਗਾ? ਮੁੰਡੇ ਤਿਆਰੀ ਕਰਨਗੇ, ਗਰਾਊਂਡ 'ਚ ਭੱਜਣਗੇ, ਜਿਹੜਾ ਬੁਰੀ ਸੰਗਤ ਜਾਣ ਦਾ ਵੇਲਾ ਜਾਂ ਹੁੰਦਾ ਉਹ ਲੰਘ ਜੂ ਉਹਨਾਂ ਦਾ। ਉਹ ਨਾਲ ਸਰੀਰ ਨੂੰ ਪਿਆਰ ਹੋਊਗਾ, ਮਾਂ ਵੀ ਘਿਓ ਪਾਊਗੀ, ਪੁੱਤ ਪੁਲਿਸ 'ਚ ਭਰਤੀ ਹੋਣਾ, ਸਰੀਰ ਬਣਾ। ਉਹ ਨਸ਼ਿਆਂ ਤੋਂ ਬਚਣਗੇ, ਉਹ ਇੱਧਰ ਉੱਧਰ ਗੈਰ ਸਮਾਜਿਕ ਕੰਮਾਂ ਤੋਂ ਬਚਣਗੇ ਤੇ ਅਸੀਂ ਉਹਨਾਂ ਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ, ਸਾਡਾ ਫਰਜ਼ ਬਣਦਾ। ਸੋ ਇਸ ਕਰਕੇ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੇ ਕਦਮ ਚਿੰਨ੍ਹਾਂ ਨੂੰ, ਮੈਂ ਤਾਂ ਕਹਿੰਦਾ ਉਹਨਾਂ ਦੇ ਜੇ ਕਦਮ ਚਿੰਨ੍ਹਾਂ ਤੇ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੀ ਚੱਲ ਲਈਏ ਨਾ, ਤਾਂ ਵੀ ਬਹੁਤ ਕੁਝ ਸੁਧਰ ਜੂਗਾ। ਉਹ ਤਾਂ ਬਾਹਲੇ ਵੱਡੇ ਬੰਦੇ ਸੀ ਜੀ, ਆਪਾਂ ਤਾਂ ਉਹਨਾਂ ਦੀ ਰੀਸ, ਆਪਾਂ ਤਾਂ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ। ਉਹ ਬਹੁਤ ਵੱਡੇ ਬੰਦੇ ਸੀ, ਉਹ ਬਹੁਤ ਵੱਡੀਆਂ ਸੋਚਾਂ ਲੈ ਕੇ ਤੁਰੇ ਸੀ। ਸੋ ਆਪਣੇ ਕੋਲ ਤਾਂ ਸੇਵਾ ਸਿੰਘ ਠੀਕਰੀਵਾਲਾ ਜੀ, ਉਹਨਾਂ ਦੀਆਂ ਸੋਚਾਂ ਨੇ, ਸਾਡੇ ਕੋਲੇ ਬਹੁਤ ਪੰਜਾਬ ਕੋਲੇ ਖਜ਼ਾਨੇ ਪਏ ਨੇ ਇਨਕਲਾਬ ਦੇ। ਸੋ ਆਓ ਆਪਾਂ ਇਕੱਠੇ ਹੋ ਕੇ, ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਪੰਜਾਬ 'ਚ ਥੋੜ੍ਹੀ ਜਿਹੀ ਕਮੀ ਹੈ, ਉਹ ਵੀ ਹੁਣ ਪੂਰੀ ਕਰ ਦਈਏ। ਪੰਜਾਬੀ ਜਿਹੜੇ ਨੇ, ਇਹ ਕਿਹਾ ਜਾਵੇ ਕਿ ਜਿੱਥੇ ਪੰਜਾਬੀ ਪਹੁੰਚ ਗਿਆ ਸਮਝ ਲਓ ਤਰੱਕੀ ਆ ਗਈ, ਸਮਝ ਲਓ ਹਰਿਆਲੀ ਆ ਗਈ, ਸਮਝ ਲਓ ਆ ਗਈਆਂ ਰੌਣਕਾਂ ਜਿੱਥੇ ਪੰਜਾਬੀ ਪਹੁੰਚ ਗਏ। ਮਿਹਨਤੀ ਕੌਮ ਹੈ, ਧਰਤੀ ਆਪਣੀ ਬਹੁਤ ਜਿਹੜੀ ਹੈ ਉਪਜਾਊ ਹੈ, ਸੋ ਜੋ ਮਰਜ਼ੀ ਬੀਜ ਲਓ। ਬਸ ਇਹੀ ਹੈ, ਇੱਕ ਕਮੀ ਸੀ, ਸੱਚੀ ਨੀਤ ਵਾਲੇ ਲੀਡਰ ਨਹੀਂ ਸੀਗੇ। ਹੁਣ ਪ੍ਰਮਾਤਮਾ ਬਲ ਬਖਸ਼ੇ, ਬੁੱਧੀ ਬਖਸ਼ੇ, ਹੁਣ ਤੁਸੀਂ ਆਪਦੀ ਸਰਕਾਰ ਚੁਣ ਲਈ। ਸਾਡੇ ਵੱਲੋਂ ਕੋਈ ਕਮੀ ਹੋਵੇ ਮੋਢਾ ਫੜ ਕੇ ਰੋਕ ਲਿਓ ਵੀ ਕਾਕਾ ਇੱਥੇ ਗਲਤ ਹੈ, ਇਹਨੂੰ ਐਂ ਕਰ, ਕਿਉਂਕਿ ਅਸੀਂ ਕਿਹੜਾ ਕੋਈ ਮਾਫੀਆ ਪੈਦਾ ਕਰਨਾ ਹੈ, ਅਸੀਂ ਕਿਹੜਾ ਕੋਈ ਰਿਸ਼ਤੇਦਾਰਾਂ ਨੂੰ ਠੇਕੇ ਦੇਣੇ ਨੇ, ਅਸੀਂ ਤਾਂ ਤੁਹਾਡੇ ਨਾਲ ਕੰਮ ਕਰਨਾ ਹੈ। ਇੱਕ ਰੁਪਈਆ ਵੀ ਪੰਜਾਬ ਦਾ ਬਚਦਾ ਹੋਵੇ, ਮੈਂ ਕਹਿੰਦਾ ਜੀ ਮੇਰੇ ਸਾਈਨ ਕਰਾ ਲਓ, ਇੱਕ ਰੁਪਈਆ ਬਚਾ ਲਓ, ਇਹ ਇੱਕ ਰੁਪਈਆ ਵੀ ਕਿਤੇ ਕੰਮ ਆ ਜਾਊਗਾ। ਕਿਉਂਕਿ ਲੱਖ ਹੰਕਾਰ ਨਾ ਕਰੇ, ਜਿਹੜਾ ਲੱਖ ਹੈ ਨਾ ਉਹ ਹੰਕਾਰ ਨਾ ਕਰੇ ਵੀ ਮੈਂ ਲੱਖ ਹਾਂ। ਜੇ ਉਹ 'ਚੋਂ ਇੱਕ ਰੁਪਈਆ ਕੱਢ ਦਈਏ ਉਹ ਲੱਖ ਨਹੀਂ ਰਹਿੰਦਾ, ਉਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ। ਇੱਕ ਰੁਪਈਏ ਦਾ ਵੀ ਮੁੱਲ ਹੈ, ਮੁੱਲ ਹੈ ਇੱਥੇ ਇੱਕ ਰੁਪਈਏ ਦਾ। ਸੋ ਇਸ ਕਰਕੇ ਹਰ ਇੱਕ ਨੂੰ ਪਿਆਰ ਸਤਿਕਾਰ ਮਿਲੂਗਾ, ਜਿਹੜੇ ਮਰਜ਼ੀ ਸਮਾਜ ਚੋਂ ਤੁਸੀਂ ਸੰਬੰਧ ਰੱਖਦੇ ਹੋ, ਸਭ ਨੂੰ ਮਾਨ ਸਨਮਾਨ ਮਿਲੂਗਾ। ਇੱਕੋ ਜਿਹਾ ਉਹੀ ਸਕੂਲ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ ਤੁਹਾਡੇ ਵੀ ਪੜ੍ਹਨਗੇ, ਜਿੱਥੇ ਅਮੀਰਾਂ ਦੇ ਬੱਚੇ ਪੜ੍ਹਦੇ ਉੱਥੇ ਗਰੀਬਾਂ ਦੇ ਵੀ ਪੜ੍ਹਨਗੇ। ਇੱਕੋ ਹੀ ਕਿਤਾਬ ਮਿਲੂਗੀ, ਇੱਕੋ ਹੀ ਬੈਂਚ ਮਿਲੂਗਾ ਤੇ ਇੱਕੋ ਹੀ ਟੀਚਰ ਮਿਲਣਗੇ। ਅੱਗੇ ਉਹਨਾਂ ਦੀ ਅੱਗੇ ਤੇਰੇ ਭਾਗ ਲੱਛੀਏ ਕਿ ਉਹ ਕਿੰਨਾ ਕੁ ਪੜ੍ਹਦੇ ਨੇ ਤੇ ਅੱਗੇ ਜਾ ਕੇ ਤਰੱਕੀਆਂ ਕਰਦੇ ਨੇ। ਸੋ ਮੈਂ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਤੇ ਉਹਨਾਂ ਤੋਂ ਇਹ ਅਰਦਾਸ ਕਰਦਾ ਕਿ ਉਹਨਾਂ ਤੋਂ ਮੈਨੂੰ ਬਲ ਮਿਲੇ ਕਿ ਜਨਤਾ ਦੀ ਸੇਵਾ 'ਚ ਕੋਈ ਕਮੀ ਨਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨੇ ਦੇਰ ਤੋਂ ਇੱਥੇ ਬੈਠੇ ਹੋ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਬਹੁਤ ਬਹੁਤ ਮਿਹਰਬਾਨੀ, ਆਸ਼ੀਰਵਾਦ ਰੱਖਿਓ।
ਔਰ ਜਿੱਥੇ ਮਾਵਾਂ ਦਾ ਤੇ ਭੈਣਾਂ ਦਾ ਆਸ਼ੀਰਵਾਦ ਆ ਜੇ, ਉੱਥੇ ਕੋਈ ਵੀ ਜਿਹੜੀ ਮੰਜ਼ਿਲ ਹੈ ਉਹ ਫਤਿਹ ਕਰੇ ਬਿਨਾਂ ਰਹਿ ਨਹੀਂ ਸਕਦੀ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਕੁਝ ਹੀ ਸਮਾਂ ਹੋਇਆ ਤੇ ਲਗਾਤਾਰ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਕੰਮ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਅਫਸਰ ਜਿਹੜਾ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਉਸ ਦੇ ਖਿਲਾਫ ਸਾਨੂੰ ਸ਼ਿਕਾਇਤ ਕਰੋ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵਿਰੋਧੀ ਪਾਰਟੀਆਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਨੇ। ਹੁਣ ਦੇਖਣਾ ਹੋਵੇਗਾ ਕਿ ਮਨਪ੍ਰੀਤ ਬਾਦਲ ਆਉਣ ਵਾਲੇ ਦਿਨਾਂ ਦੇ ਵਿੱਚ Bhagwant Mann ਦੀ ਇਸ ਗੱਲ ਦਾ ਕੀ ਜਵਾਬ ਦਿੰਦੇ ਨੇ। Bureau report, D five channel Punjabi.
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ D five channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।